ਕਾਂਗਰਸ ਦੇ ਵਿੱਚ ਵੱਡੀਆਂ ਤਬਦੀਲੀਆਂ ਨੂੰ ਲੈ ਕੇ ਚਰਚਾਵਾਂ ਨੇ ਜਿਹੜੀਆਂ ਜ਼ੋਰਾਂ ਤੇ ਨੇ। ਮੰਨਿਆ ਜਾ ਰਿਹਾ ਕਿ ਜਲਦ ਪ੍ਰਧਾਨਗੀ ਤੋਂ ਰਾਜਾ ਵੜਿੰਗ ਦੀ ਛੁੱਟੀ ਹੋ ਸਕਦੀ ਹੈ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਬਦਲੇ ਜਾ ਸਕਦੇ ਹੈ। ਚੰਨੀ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਲਗਭਗ ਹਰ ਲੀਡਰ ਉੱਥੇ ਨਜ਼ਰ ਆਇਆ, ਬੀਬੀ ਭੱਠਲ ਵੀ ਮੌਜੂਦ ਸੀਗੇ। ਇਹੀ ਮੰਨਿਆ ਜਾ ਰਿਹਾ ਕਿ ਚੰਨੀ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਕੀ ਤੁਹਾਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ, ਜਿਹੋ ਜਿਹਾ ਉਹਨਾਂ ਵੱਲੋਂ ਸ਼ਕਤੀ ਪ੍ਰਦਰਸ਼ਨ ਆਪਦੇ ਆਪ ਨੂੰ ਦਿਖਾਇਆ ਗਿਆ ਕਿ ਮੇਰੇ ਨਾਲ ਸਾਰੇ ਲੀਡਰ ਮੌਜੂਦ ਨੇ? ਸਿੱਧੂ ਸਾਹਿਬ, ਤੁਹਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਗਰੂਰ ਤੋਂ ਨਵੇਂ ਲੱਗੇ ਨੇ ਜਗਦੇਵ ਗਾਗਾ, ਤੁਸੀਂ ਇਸ ਨਿਯੁਕਤੀ ਨੂੰ ਕਿਵੇਂ ਵੇਖਦੇ ਹੋ? ਤੁਹਾਡੇ ਹਿਸਾਬ ਨਾਲ ਇਹ ਨਿਯੁਕਤੀ ਸਹੀ ਹੋਈ ਹੈ ਜਾਂ ਕਿਵੇਂ ਹੋਈ ਆ?
ਦੇਖੋ ਜੀ, ਮੈਂ ਤਾਂ ਸੋਚਦਾ ਵੀ ਸਾਰੇ ਪੰਜਾਬ ਦੀਆਂ ਜੋ ਨਿਯੁਕਤੀਆਂ ਹੋਈਆਂ ਬਹੁਤ ਵਧੀਆ ਹੋਈਆਂ ਨੇ, ਕਿਉਂਕਿ ਗਰਾਊਂਡ 'ਤੇ ਜਾ ਕੇ ਦੇਖ ਕੇ ਸਾਰਿਆਂ ਦੀ ਫੀਡਬੈਕ ਲੈ ਕੇ ਨਿਯੁਕਤੀਆਂ ਕਰੀਆਂ ਗਈਆਂ ਨੇ। ਅਤੇ ਬਟ ਜੇ ਸੰਗਰੂਰ ਦੀ ਸਪੈਸ਼ਲੀ ਗੱਲ ਕਰੀਏ, ਜਿਹੜੇ ਸਾਡੇ ਇਸ ਭਰਾ ਨੂੰ ਜਗਦੇਵ ਗਾਗੇ ਨੂੰ ਲਾਇਆ, ਮੈਨੂੰ ਤਾਂ ਬੜੀ ਖੁਸ਼ੀ ਹੋਈ, ਕਿਉਂਕਿ ਪਹਿਲਾਂ ਮੇਰੇ ਨਾਲ ਯੂਥ ਕਾਂਗਰਸ ਦੇ ਵਿੱਚ ਵੀ ਇਹ ਕੰਮ ਕਰ ਚੁੱਕਿਆ। ਜਦੋਂ ਮੈਂ ਲੋਕ ਸਭਾ ਦਾ ਪ੍ਰਧਾਨ ਸੀਗਾ, ਉਦੋਂ ਇਹ ਅਸੈਂਬਲੀ ਪ੍ਰਧਾਨ ਸੀ। ਉਦੋਂ ਇਹਦੀ ਬਲਕਿ ਅਸੈਂਬਲੀ ਪ੍ਰਧਾਨਗੀ ਨੂੰ ਲੈ ਕੇ ਵੀ ਬੜਾ ਰੌਲਾ ਚੱਲਿਆ ਸੀਗਾ ਅਤੇ ਮੈਂ ਹੀ ਇਸ ਦੀ ਸਾਰੀ ਸਾਰੀ ਟੀਮ ਨੇ ਲੜਾਈ ਲੜੀ, ਬਟ ਮੈਂ ਬੀਇੰਗ ਪ੍ਰਧਾਨ ਇਹਦੇ ਹੱਕ ਦੇ ਵਿੱਚ ਕਰਿਆ। ਫਿਰ ਜਦੋਂ ਇਹਨੇ ਪਹਿਲੀ ਵਾਰੀ IYC ਜਾਣਾ ਸੀਗਾ, ਉਦੋਂ ਵੀ ਮੈਂ ਰਿਟਨ ਦੇ ਵਿੱਚ ਰਿਕਮੈਂਡ ਕਰਕੇ ਵੀ ਸਾਡੇ ਇਸ ਮੁੰਡੇ ਨੂੰ IYC ਭੇਜਿਆ ਜਾਵੇ, ਕਿਉਂਕਿ ਪੁਸ਼ਿੰਗ ਮੁੰਡਾ ਹੈ, ਮਿਹਨਤੀ ਮੁੰਡਾ ਹੈ। ਅਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ, ਇੱਕ ਬੜਾ ਸੋਹਣਾ ਸੰਕੇਤ ਸਾਡੇ ਗਿਆ, ਕਿਉਂਕਿ ਸੰਗਰੂਰ ਮੋਸਟ ਇੰਪੋਰਟੈਂਟ ਸੀਟ ਆਪਣਾ ਜ਼ਿਲ੍ਹਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸਰਕਾਰ ਦਾ ਇਹ ਧੁਰਾ ਹੈ ਅਤੇ ਇੱਥੋਂ ਇੱਕ ਦਲਿਤ ਚਿਹਰੇ ਨੂੰ ਅੱਗੇ ਉਭਾਰਨਾ ਇਹ ਬਹੁਤ ਇੰਪੋਰਟੈਂਟ ਸੀਗਾ। ਮਿਹਨਤੀ ਸਾਥੀ ਤਾਂ ਹੈਗਾ ਹੀ ਹੈਗਾ, ਪਰ ਉਹਦੇ ਨਾਲ ਇੱਕ ਦਲਿਤ ਚਿਹਰਾ, ਕਿਉਂਕਿ ਜਿੰਨਾ ਚਿਰ ਤੱਕ ਅਸੀਂ ਦਲਿਤ ਚਿਹਰਿਆਂ ਨੂੰ ਜਾਂ ਦਲਿਤ ਬਰਾਦਰੀ ਨੂੰ ਨਾਲ ਲੈ ਕੇ ਨਹੀਂ ਚੱਲਦੇ, ਠੀਕ ਹੈ ਨਾ, ਸਾਡੀ ਕਾਂਗਰਸ ਦੀ ਪਛਾਣ ਹੀ ਇਹ ਹੁੰਦੀ ਸੀ ਵੀ ਕਾਂਗਰਸ ਕਾ ਹਾਥ ਗਰੀਬ ਕੇ ਸਾਥ, ਠੀਕ ਹੈ ਨਾ। ਸੋ ਉਹ ਦੁਬਾਰਾ ਅਸੀਂ ਆਪਦੀ ਬੈਕ ਟੂ ਰੂਟਸ ਨਹੀਂ ਆਉਂਦੇ, ਅਸੀਂ ਆਪਦੀ ਮਤਲਬ ਰੂਟਸ ਤੋਂ ਦੂਰ ਹੋ ਕੇ ਅਗਰ ਚੱਲਦੇ ਹਾਂ ਤਾਂ ਉਹ ਕਾਮਯਾਬੀ ਬਹੁਤ ਦੂਰ ਰਹਿ ਜਾਂਦੀ ਹੈ। ਸੋ ਮੈਂ ਤਾਂ ਬਲਕਿ ਉਮੀਦ ਕਰੂੰਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਮਹੱਤਵਪੂਰਨ ਅਹੁਦਿਆਂ 'ਤੇ ਅਸੀਂ ਦਲਿਤ ਬਰਾਦਰੀ ਦੇ ਲੋਕਾਂ ਨੂੰ ਦੇਖੀਏ, ਉਹਨਾਂ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਇਹ ਸਾਰੀ ਜਿਹੜੀ ਆਪਣੀ ਗਰੀਬ ਵੋਟ ਹੈ, ਜਿਹਦੇ ਲਈ ਕਾਂਗਰਸ ਸ਼ੁਰੂ ਤੋਂ ਆਪਦੇ ਦਿਲ ਦੇ ਵਿੱਚ ਦਰਦ ਲੈ ਕੇ ਚੱਲਦੀ ਹੈ, ਉਹ ਇੱਕ ਥਾਂ 'ਤੇ ਇਕੱਠੇ ਹੋ ਕੇ ਉਹਨਾਂ ਨੂੰ ਇਹ ਯਾਦ ਦਿਵਾਉਣ ਦੀ ਲੋੜ ਹੈ ਵੀ ਜੇ ਤੁਹਾਡੀ ਕੋਈ ਰਾਖਾ ਪਾਰਟੀ ਹੈਗੀ ਹੈ ਤਾਂ ਕਾਂਗਰਸ ਪਾਰਟੀ। ਸੋ ਇੱਕ ਬਹੁਤ ਸੋਹਣਾ ਸਟੈਪ ਹੈ, ਮੈਂ ਇਸ ਨੂੰ welcome ਕਰਦਾ ਜੀ।
ਸਿੱਧੂ ਸਾਹਿਬ, ਉਧਰ ਲਗਾਤਾਰ ਕਾਂਗਰਸ ਦੇ ਵਿੱਚ ਵੱਡੀਆਂ ਤਬਦੀਲੀਆਂ ਨੂੰ ਲੈ ਕੇ ਚਰਚਾਵਾਂ ਨੇ ਜਿਹੜੀਆਂ ਜ਼ੋਰਾਂ ਤੇ ਨੇ। ਮੰਨਿਆ ਜਾ ਰਿਹਾ ਕਿ ਜਲਦ ਪ੍ਰਧਾਨਗੀ ਤੋਂ ਰਾਜਾ ਵੜਿੰਗ ਦੀ ਛੁੱਟੀ ਹੋ ਸਕਦੀ ਹੈ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਬਦਲੇ ਜਾ ਸਕਦੇ ਹੈ। ਨਵਾਂ ਪ੍ਰਧਾਨ ਆ ਜਿਹੜਾ ਪੰਜਾਬ ਦੇ ਵਿੱਚ ਕਾਂਗਰਸ ਨੂੰ ਮਿਲ ਸਕਦਾ ਹੈ। ਆਖਰਕਾਰ ਅੰਦਰ ਖਾਤੇ ਚਰਚਾ ਕੀ ਹੈ ਕਿ ਪ੍ਰਧਾਨ ਦੀ ਛੁੱਟੀ ਹੋ ਸਕਦੀ ਹੈ?
ਅਸਲ 'ਚ ਜੀ ਇਹ ਹੈ, ਅੰਦਰ ਖਾਤੇ ਤਾਂ ਸਾਨੂੰ ਕੋਈ ਚਰਚਾ ਇਹੋ ਜਿਹੀ ਮਿਲਦੀ ਨਹੀਂ। ਹਾਂ, ਜਦੋਂ ਅਸੀਂ ਆ YouTube ਜਾਂ ਕੋਈ ਚੀਜ਼ ਲਾਉਂਦੇ ਹਾਂ, ਉੱਥੇ ਜ਼ਰੂਰ ਚਰਚਾ ਮਿਲਦੀ ਹੈ। ਸੋ ਅਸੀਂ ਤਾਂ ਆਪ ਤੁਹਾਨੂੰ ਪੁੱਛ ਰਹੇ ਹੁੰਦੇ ਹਾਂ ਵੀ ਭਾਈ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿਉਂਕਿ ਅਦਰਵਾਈਜ਼ ਦੇਖੋ ਸੋਹਣਾ ਕੰਮ ਕਰ ਰਿਹਾ ਸਾਡਾ ਸਟੇਟ ਯੂਨਿਟ, ਇਹੋ ਜਿਹੀ ਕੋਈ ਐਜ਼ ਸੱਚ ਗੱਲ ਨਹੀਂ ਹੈ। ਠੀਕ ਹੈ, ਉਹ ਵੈਸੇ ਕੋਈ ਤਬਦੀਲੀਆਂ ਹੋਣੀਆਂ ਨਾ ਹੋਣੀਆਂ, ਉਹ ਹਾਈ ਕਮਾਂਡ ਦਾ ਪ੍ਰੈਰੋਗੇਟਿਵ ਹੁੰਦਾ, ਉਹ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈ ਅਤੇ ਉਹ ਜਦੋਂ ਉਹਨਾਂ ਨੇ ਕਰਨਾ ਤਾਂ ਕਦੋਂ ਕਰਨਾ, ਕਿਹਨੂੰ ਕਰਨਾ, ਉਹ ਬਿਨਾਂ ਦੱਸੇ ਹੀ ਹੁੰਦਾ, ਕੋਈ ਕਿਸੇ ਨੂੰ ਨਹੀਂ ਪਤਾ ਹੁੰਦਾ ਕੀ ਕਰਨਾ। ਗੱਲਾਂ ਜੋ ਮਰਜ਼ੀ ਆਪਾਂ ਮਾਰੀ ਜਾਏ, ਕਿਆਸਰੇ ਨੇ, ਹਰੇਕ ਬੰਦਾ ਆਪਦੇ ਆਪਦੇ ਕਿਆਸਰੇ ਲਾਉਂਦਾ ਹੁੰਦਾ ਹੈ ਨਾ। ਪਰ ਉਹ ਵੈਸੇ ਅਗਰ ਦੇਖਿਆ ਜਾਵੇ ਤਾਂ ਠੀਕ ਸਾਡੀ ਸਟੇਟ ਯੂਨਿਟ ਕੰਮ ਕਰ ਰਿਹਾ। ਸਾਡੇ ਬਾਜਵਾ ਸਾਹਿਬ ਨੇ, ਤੁਸੀਂ ਦੇਖੋਗੇ ਜੇ ਮੁੱਖ ਮੰਤਰੀ ਨੂੰ ਮਤਲਬ ਅੜਕੇ ਲੜਕੇ ਜਿਸ ਤਰੀਕੇ ਨਾਲ ਘੇਰਦੇ ਹੈ ਸਾਡੀ ਵਿਧਾਨ ਸਭਾ ਦੇ ਵਿੱਚ, ਤਾਂ ਬਾਜਵਾ ਸਾਹਿਬ ਦੀ ਹੀ ਆਵਾਜ਼ ਗੂੰਜ ਰਹੀ ਹੁੰਦੀ ਹੈ। ਤੇ ਦੇਖੋ, ਕੱਲਾ ਬੰਦਾ ਯਾਰ ਪੂਰੀ ਸਰਕਾਰ ਦੀ ਟਰੈਜਰੀ ਬੈਂਚਸ ਨਾਲ, ਜਿੱਥੇ ਸਾਰੀ ਮਸ਼ੀਨਰੀ, ਉਹਨਾਂ ਦੇ ਮਾਈਕ ਬੰਦ ਕਰ ਦਿੰਦੇ, ਉਹਨਾਂ ਨੂੰ ਦਬਾਇਆ ਜਾਂਦਾ, ਉਹਨਾਂ ਨੂੰ ਘੇਰਿਆ ਜਾਂਦਾ, ਆਵਾ ਤਵਾ ਬੋਲਿਆ ਜਾਂਦਾ, ਪਰ ਉਹ ਲੱਗੇ ਰਹਿੰਦੇ। ਉਹਨਾਂ ਨੇ ਪੂਰੀ ਜ਼ੋਰ ਸ਼ੋਰ ਨਾਲ ਇੱਕ ਨੈਰੇਟਿਵ ਸਰਕਾਰ ਦਾ ਹਰੇਕ ਥਾਂ ਤੇ ਉਹਦੀ ਹਵਾ ਕੱਢ ਦਿੰਦੇ ਆ, ਕਿਉਂਕਿ ਇਹਨੇ ਤਰਕ ਦੇ ਹਿਸਾਬ ਨਾਲ ਗੱਲ ਕਰਦੇ ਆ। ਉਵੇਂ ਸਾਡੇ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਜਿਸ ਤਰੀਕੇ ਨਾਲ ਸੰਗਠਨ ਦੇ ਵਿੱਚ ਕੰਮ ਕਰਿਆ, ਸਾਰੀ ਟੀਮਾਂ ਖੜੀਆਂ ਕਰੀਆਂ, ਗਰਾਊਂਡ ਤੇ ਜਾ ਕੇ ਲੜਾਈ ਲੜੀ ਹੈ, ਅੱਜ ਮੈਨੂੰ ਨਹੀਂ ਲੱਗਦਾ ਵੀ ਕੋਈ ਐਜ਼ ਸੱਚ ਕੋਈ ਇਹੋ ਜਿਹੀ ਕਮੀ ਹੈ। ਹਾਂ ਠੀਕ ਹੈ, ਸਾਰੀ ਸਾਡੀ ਲੀਡਰਸ਼ਿਪ ਨੂੰ ਨਾਲ ਲੈ ਕੇ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਸਾਡੀ ਉਹਦੇ ਬਹੁਤ ਥਾਵਾਂ ਨੇ, ਤਰੀਕੇ ਨੇ, ਉਹ ਜੋ ਵੀ ਹਾਈ ਕਮਾਂਡ ਡਿਸਾਈਡ ਕਰੂਗੀ। ਪਰ ਅੱਜ ਮੈਨੂੰ ਲੱਗਦਾ ਵੀ ਤਕਰੀਬਨ ਸਾਰੀ ਕਾਂਗਰਸ ਪਾਰਟੀ ਦੇ ਲੀਡਰਸ਼ਿਪ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਵਰਕਰਸ ਨੂੰ ਸਮਝ ਲੈਣੀ ਚਾਹੀਦੀ ਤੇ ਸਮਝ ਵੀ ਗਏ ਹੈ ਕਿ ਅੱਜ ਸਮਾਂ ਆਪਸੀ ਮੁਫਾਦ, ਆਪਸੀ ਫਾਇਦੇ, ਆਪਸੀ ਲਾਲਚ ਦੇਖਣ ਦਾ ਨਹੀਂ ਹੈ। ਅੱਜ ਸਮਾਂ ਇਸ ਚੀਜ਼ ਦਾ ਹੈ ਵੀ ਅਸੀਂ ਸਰਕਾਰ ਕਿਵੇਂ ਬਣਾ ਸਕਦੇ ਹਾਂ, ਕਿਹੜੇ ਬੰਦੇ ਨੂੰ ਕਿੱਥੇ ਕਿਹੜੀ ਜ਼ਿੰਮੇਵਾਰੀ ਦੇ ਕੇ ਸਾਨੂੰ ਸਭ ਤੋਂ ਵੱਧ ਇਲੈਕਟੋਰਲ ਫਾਇਦਾ ਹੁੰਦਾ, ਤਾਂ ਹਰ ਬੰਦੇ ਨੂੰ ਉਸ ਪਾਸੇ ਸੋਚਣਾ ਚਾਹੀਦਾ, ਕਿਉਂਕਿ ਸਭ ਤੋਂ ਇੰਪੋਰਟੈਂਟ ਹੈ ਸਰਕਾਰ ਬਣਨੀ। ਉਹ ਪੰਜਾਬ ਲਈ ਵੀ ਬਹੁਤ ਇੰਪੋਰਟੈਂਟ ਹੈ ਜੇ ਪੰਜਾਬ ਨੂੰ ਬਚਾਉਣਾ। ਅੱਜ ਜਿਸ ਤਰੀਕੇ ਨਾਲ ਅਸੀਂ ਕਰਜ਼ਿਆਂ 'ਚੋਂ ਡੁੱਬਦੇ ਆ ਰਹੇ ਹਾਂ, we are almost point of no return ਤੇ ਪੰਜਾਬ ਖੜ੍ਹਾ ਹੈ। ਕਈ ਤਾਂ ਕਹਿੰਦੇ ਟੱਪ ਚੁੱਕੇ ਹਾਂ, ਪਰ ਅਸੀਂ ਫਿਰ ਵੀ ਚਲੋ ਥੋੜ੍ਹਾ ਜਿਹਾ ਉਮੀਦ ਲੈ ਕੇ ਚੱਲਦੇ ਹਾਂ ਵੀ ਨਹੀਂ, ਹਲੇ ਵੀ ਸ਼ਾਇਦ ਬਚ ਜਾਈਏ। ਸੋ ਜੇ ਕਿਤੇ 5 ਸਾਲ ਹੋਰ ਸਾਡੇ ਮਾੜੇ ਲੱਗ ਜਾਂਦੇ ਆ ਤਾਂ ਅਸੀਂ ਰਿਟਰਨ ਨਹੀਂ ਕਰ ਸਕਾਂਗੇ। ਸੋ ਇਸ ਲਈ ਕਾਂਗਰਸ ਪਾਰਟੀ ਦੀ ਸਰਕਾਰ ਆਉਣੀ ਪੰਜਾਬ ਲਈ ਵੀ ਬਹੁਤ ਜ਼ਰੂਰੀ ਹੈ, ਕਾਂਗਰਸ ਪਾਰਟੀ ਦੀ ਆਪਦੇ ਲਈ ਵੀ, ਕਿਉਂਕਿ ਲੀਡਰਸ਼ਿਪ ਨੂੰ ਸ਼ਾਇਦ ਉਨਾ ਫਰਕ ਨਾ ਪੈਂਦਾ ਹੋਵੇ, ਪਰ ਜਿਹੜਾ ਸਾਡਾ ਔਨ ਗਰਾਊਂਡ ਵਰਕਰ ਹੈ, ਜਿਵੇਂ ਜਿਵੇਂ ਅਸੀਂ ਥੱਲੇ ਜਾਈ ਜਾਂਦੇ ਹਾਂ, ਉਹਨਾਂ ਨੂੰ ਬਹੁਤ ਮੁਸ਼ਕਿਲਾਂ ਤੇ ਔਖਾਂ ਤਸ਼ੱਦਦਾਂ ਝੱਲਣੀਆਂ ਪੈਂਦੀਆਂ ਨੇ। ਸੋ ਆਪਸੀ ਲੜਾਈ ਜਾਂ ਆਪਸੀ ਮਫਾਦ, ਆਪਸੀ ਫਾਇਦੇ, ਇਹਨਾਂ ਚੀਜ਼ਾਂ ਕਰਕੇ ਅਗਰ ਅਸੀਂ ਕੋਈ ਇਹੋ ਜਿਹੀ ਕਮੀ ਦੇ ਵਿੱਚ ਆਉਂਦੇ ਹਾਂ ਤਾਂ ਸਾਨੂੰ ਨਾ ਤਾਂ ਪੰਜਾਬ ਦੇ ਲੋਕ ਮਾਫ ਕਰਨਗੇ, ਨਾ ਸਾਨੂੰ ਕਾਂਗਰਸ ਦਾ ਵਰਕਰ ਮਾਫ ਕਰੂਗਾ, ਚਾਹੇ ਕੋਈ ਵੀ ਲੀਡਰ ਹੋਵੇ। ਸੋ ਅੱਜ ਇਹ ਮੈਨੂੰ ਲੱਗਦਾ ਹਰ ਜਿਹੜਾ ਕਾਂਗਰਸ ਪਾਰਟੀ ਦਾ ਸੱਚਾ ਸਿਪਾਹੀ ਹੈ, ਟੌਪ ਤੋਂ ਲੈ ਕੇ ਬਾਟਮ ਤੱਕ, ਉਹਦੇ ਦਿਮਾਗ 'ਚ ਇਹੀ ਹੈ ਵੀ ਯਾਰ ਬੈਠ ਕੇ ਸਾਰੇ ਸਿਰ ਜੋੜ ਕੇ ਆਪਾਂ ਪਲੈਨਿੰਗ ਕਰਕੇ ਚੱਲੀਏ, ਜਿਹੜਾ ਬੰਦਾ ਜਿੱਥੇ ਜ਼ਿਆਦਾ ਵਧੀਆ ਕੰਮ ਕਰ ਸਕਦਾ ਉਹਨੂੰ ਉਹ ਰਿਸਪੌਂਸਿਬਿਲਟੀ ਦੇ ਕੇ ਉਹਨੂੰ ਉੱਥੇ ਲਾ ਕੇ ਇਲੈਕਟੋਰਲ ਗੇਨ ਆਪਾਂ ਕਿੱਥੋਂ ਲੈ ਸਕਦੇ ਹਾਂ, ਸਰਕਾਰ ਬਣਾਈਏ। ਉਸ ਤੋਂ ਬਾਅਦ ਅੱਗੇ ਠੀਕ ਹੈ, ਆਪਦੇ ਆਪ ਨੂੰ ਅੱਗੇ ਵਧਾਉਣਾ ਹਰ ਇਨਸਾਨ ਚਾਹੁੰਦਾ, ਉਹ 'ਚ ਕੋਈ ਮਾੜੀ ਗੱਲ ਨਹੀਂ, ਹਰ ਇਨਸਾਨ ਨੂੰ ਹੈਗਾ, ਉਹਦੇ ਲਈ ਕਰਦੇ ਰਹਾਂਗੇ ਯਾਰ। ਜਦੋਂ ਸਰਕਾਰ ਬਣ ਜੂਗੀ, ਕਿਹਨੂੰ ਕੀ ਜ਼ਿੰਮੇਵਾਰੀ ਕਿੱਥੇ ਕੀ ਦੇਣੀ ਉਹ ਕਰਦੇ ਰਹਾਂਗੇ, ਪਰ ਕਿਹੜਾ ਸਰਕਾਰ ਬਣਾ ਲਈਏ, ਇਹ ਮੈਨੂੰ ਲੱਗਦਾ ਸਾਡੀ ਸਾਰੀ ਲੀਡਰਸ਼ਿਪ, ਕਿਉਂਕਿ ਮੇਰਾ ਸਾਰਿਆਂ ਨਾਲ ਪਿਆਰ ਹੈ ਜੀ, ਹਰ ਲੀਡਰ ਨਾਲ ਮੇਰਾ ਬਹੁਤ ਵਧੀਆ ਰਿਸ਼ਤਾ ਹੈ, ਮੇਰਾ ਕਿਸੇ ਨਾਲ ਮੁਫਾਦ ਨਹੀਂ, ਮੈਂ ਹਰੇਕ ਨਾਲ ਬੈਠਦਾ, ਹਰੇਕ ਮੇਰੇ ਨਾਲ ਦਿਲ ਦੀ ਗੱਲ ਕਰਦੇ ਹੈ, ਤੇ ਇਹੀ ਕਾਮਨ ਚੀਜ਼ ਮੈਂ ਹਰੇਕ ਤੋਂ ਸੁਣਨਾ ਚਾਹੁੰਦਾ ਹੂੰ। ਬਾਹਰੋਂ ਜੋ ਮਰਜ਼ੀ ਨੈਰੇਟਿਵ ਬਣੀ ਜਾਣ, ਹਰ ਬੰਦਾ ਇਹੀ ਕਹਿੰਦਾ ਯਾਰ ਰਾਹੁਲ ਸਰਕਾਰ ਬਣਨੀ ਚਾਹੀਦੀ, ਆਪਣਾ ਫਾਇਦਾ ਹੋਵੇ ਨਾ ਹੋਵੇ, ਯਾਰ ਪੰਜਾਬ ਬਚਾਉਣਾ, ਕਾਂਗਰਸ ਬਚਾਉਣੀ ਹੈ। ਸੋ ਮੈਨੂੰ ਲੱਗਦਾ ਸਾਰੇ ਇਕੱਠੇ ਹੋ ਕੇ ਚੱਲਾਂਗੇ ਤੇ ਬਹੁਤ ਸੋਹਣਾ ਮਾਹੌਲ ਅੱਗੇ ਆਉਣ ਵਾਲੇ ਸਮੇਂ 'ਚ।
ਸਿੱਧੂ ਸਾਹਿਬ, ਤੁਸੀਂ ਕਹਿੰਦੇ ਹੋ ਕਿ ਚਰਚਾਵਾਂ ਸਿਰਫ ਚੈਨਲਾਂ 'ਤੇ ਹੀ ਸੁਣਨ ਨੂੰ ਮਿਲਦੀਆਂ ਨੇ ਕਿ ਪ੍ਰਧਾਨ ਚੇਂਜ ਹੋ ਰਿਹਾ, ਪਰ ਉੱਧਰ ਬੀਤੇ ਦਿਨੀ ਚੰਨੀ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਲਗਭਗ ਹਰ ਲੀਡਰ ਉੱਥੇ ਨਜ਼ਰ ਆਇਆ, ਬੀਬੀ ਭੱਠਲ ਵੀ ਮੌਜੂਦ ਸੀਗੇ।
ਇਹੀ ਮੰਨਿਆ ਜਾ ਰਿਹਾ ਕਿ ਚੰਨੀ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਕੀ ਤੁਹਾਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ, ਜਿਹੋ ਜਿਹਾ ਉਹਨਾਂ ਵੱਲੋਂ ਸ਼ਕਤੀ ਪ੍ਰਦਰਸ਼ਨ ਆਪਦੇ ਆਪ ਨੂੰ ਦਿਖਾਇਆ ਗਿਆ ਕਿ ਮੇਰੇ ਨਾਲ ਸਾਰੇ ਲੀਡਰ ਮੌਜੂਦ ਨੇ?
ਸਾਨੂੰ ਉਹਨੂੰ ਸ਼ਕਤੀ ਪ੍ਰਦਰਸ਼ਨ ਤਾਂ ਨਹੀਂ ਅਸੀਂ ਉਹਨੂੰ ਸਮਝਦੇ ਸੀ, ਅਸੀਂ ਤਾਂ ਇੱਕ ਯੂਨਿਟੀ ਪ੍ਰਦਰਸ਼ਨ ਜ਼ਰੂਰ ਸਮਝਦੇ ਸੀ ਵੀ ਸਾਡੀ ਕਾਂਗਰਸ ਪਾਰਟੀ ਸਾਰੀ ਇਕੱਠੀ ਹੈ। ਉਹ ਜਿੱਥੇ ਵੀ ਜਿਹਦੇ ਕੋਈ ਪ੍ਰੋਗਰਾਮ ਹੋਊਗਾ, ਸਾਨੂੰ ਇਹ ਲੱਗਦਾ ਆਉਣ ਵਾਲੇ ਦਿਨਾਂ 'ਚ ਇੱਕ ਬਹੁਤ ਚੰਗੀ ਰਵਾਇਤ ਸ਼ੁਰੂ ਹੋਈ ਹੈ, ਠੀਕ ਹੈ ਨਾ, ਕਿਉਂਕਿ ਜਿਹੜੀ ਲੀਡਰਸ ਵੀ ਗਏ ਨੇ ਸਾਰੇ, ਦੇਖੋ ਉਹ ਹਰੇਕ ਬੰਦਾ ਉੱਥੇ ਤਕਰੀਬਨ ਗਿਆ ਹੈ ਨਾ। ਜਿਹੜੇ ਕਈ ਵਾਰੀ ਮੀਡੀਆ 'ਚ ਆ ਜਾਂਦਾ ਫਲਾਨਾ ਧੜਾ ਫਲਾਨਾ ਧੜਾ ਫਲਾਨਾ ਧੜਾ, ਉੱਥੇ ਤਾਂ ਹਰੇਕ ਹੀ ਸੀਗਾ, ਠੀਕ ਹੈ ਨਾ। ਸੋ ਉਹ ਇੱਕ ਯੂਨਿਟੀ ਪ੍ਰਦਰਸ਼ਨ, ਠੀਕ ਹੈ ਨਾ, ਕਿਉਂਕਿ ਇੱਕ ਚੰਨੀ ਜੀ ਦੇ ਘਰੇ ਬੜਾ ਵਧੀਆ ਪ੍ਰੋਗਰਾਮ ਸੀਗਾ, ਉਹਨਾਂ ਦੇ ਖੁਸ਼ੀ ਦਾ ਮਾਹੌਲ ਸੀਗਾ, ਉਹਦੇ ਵਿੱਚ ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ ਅਤੇ ਸਾਰੇ ਬੜਾ ਬੜਪਨ ਦਿਖਾਉਂਦੇ ਹੋਏ ਉੱਥੇ ਪਹੁੰਚੇ ਹੈ। ਸੋ ਉਹ ਇੱਕ ਕਾਂਗਰਸ ਪਾਰਟੀ ਦਾ ਯੂਨਿਟੀ ਪ੍ਰਦਰਸ਼ਨ ਸੀ ਵੀ ਕਾਂਗਰਸ ਪਾਰਟੀ ਐਨ ਇੱਟ ਵਾਂਗੂ ਇਕੱਠੀ ਹੈ, ਸਾਨੂੰ ਜਿੱਥੇ ਵੀ ਸਾਡੇ ਕੋਈ ਲੀਡਰ ਦੇ ਕੋਈ ਖੁਸ਼ੀ ਗਮੀ ਕੁਛ ਹੋਊਗੀ ਅਸੀਂ ਉੱਥੇ ਜਾ ਕੇ ਦਿਖਾਵਾਂਗੇ। ਅਤੇ ਮੈਂ ਤਾਂ ਕਹਿੰਦਾ ਇਹਨੂੰ ਲੜੀ ਬਣਾਉਣੀ ਚਾਹੀਦੀ ਹੈ, ਸਾਨੂੰ ਆਉਣ ਵਾਲੇ ਦਿਨਾਂ 'ਚ ਹੋਰ ਥਾਵਾਂ 'ਤੇ ਵੀ ਇਸ ਤਰੀਕੇ ਨਾਲ ਇਕੱਠੇ ਹੋ ਕੇ ਯੂਨਾਈਟਿਡ ਫੇਸ ਦੇਖਣੇ ਚਾਹੀਦੇ। ਉਸ ਦਿਨ ਦਾ ਕਾਂਗਰਸੀ ਵਰਕਰ ਇੰਨਾ ਅਪਬੀਟ ਹੈ, ਹਰ ਕਾਂਗਰਸ ਦੀ ਪ੍ਰਤੀ ਚੰਗੀ ਫੀਲਿੰਗ ਰੱਖਣ ਵਾਲਾ ਇਨਸਾਨ ਉਹਦੇ ਦਾ ਪੱਬਾਂ ਭਾਰ ਹੋਇਆ ਫਿਰਦਾ ਵੀ ਬਸ ਆ ਗਿਆ ਕੰਮ। ਸੋ ਇੱਕ ਬੜਾ ਚੰਗਾ ਮਾਹੌਲ ਸੀ, ਚੰਗਾ ਸੰਕੇਤ ਸੀ। ਮੈਂ ਤਾਂ ਖੁਦ ਜਾਣਾ ਸੀ ਪਰ ਸੱਟ ਵੱਜ ਗਈ, ਉਸ ਕਰਕੇ ਮੈਂ ਨਹੀਂ ਜਾ ਸਕਿਆ। ਸੋ ਬੀਬੀ ਜੀ ਜਾ ਕੇ ਆਏ ਆ ਅਤੇ ਉੱਥੇ ਬਹੁਤ ਸੋਹਣਾ ਸਾਰੇ ਜਿਹੜੇ ਸਾਥੀ ਵੀ ਉਹ ਦੱਸਦੇ ਆ ਵੀ ਬਹੁਤ ਸੋਹਣਾ ਇੱਕ ਬੋਨ ਹੋਮੀ ਦਾ ਮਾਹੌਲ ਸੀ, ਇੱਕ ਯਾਰੀ ਦੋਸਤੀ ਵਾਲਾ ਮਾਹੌਲ ਸੀ, ਸਾਰਿਆਂ ਦੇ ਵਿੱਚ ਬੜੀ ਸੋਹਣੀ ਭਾਵਨਾਵਾਂ ਸੀਗੀਆਂ, ਗੱਲਾਂ ਬਾਤਾਂ ਮਾਰੀਆਂ, ਹੱਸੇ ਖੇਡੇ, ਚੀਜ਼ਾਂ ਕਰੀਆਂ। ਸੋ ਇੱਕ ਪੋਜ਼ੀਟਿਵ ਸਟੈਪ ਦੇਖਦਾ ਜੀ ਮੈਂ ਤਾਂ ਇਸ।
ਸਿੱਧੂ ਸਾਹਿਬ, ਆਖਰੀ ਸਵਾਲ ਵੱਧਦੇ ਹਾਂ। ਤੁਸੀਂ ਕਿਹਾ ਕਿ ਇਹ ਸਰਕਾਰ ਮੈਥੋਂ ਲਿਖ ਕੇ ਲੈ ਲਓ ਵੀ ਭੱਠਲ ਕਾਲਜ ਨੂੰ ਚੱਲਦਾ ਨਹੀਂ ਕਰਦੀ, ਤੁਸੀਂ ਲਿਖ ਕੇ ਦੇਣ ਨੂੰ ਤਿਆਰ ਹੋ? ਜੇ ਤਾਂ ਕੱਲ੍ਹ ਨੂੰ ਤੁਹਾਨੂੰ ਕੋਈ ਜ਼ਿੰਮੇਵਾਰੀ ਮਿਲਦੀ ਹੈ, ਤੁਸੀਂ ਭੱਠਲ ਕਾਲਜ ਨੂੰ ਚੱਲਦਾ ਕਰ ਸਕਦੇ ਹੋ?
ਦੇਖੋ ਜੀ, ਮੈਂ ਇਹ ਚੀਜ਼ ਲਿਖ ਕੇ ਦੇਣ ਨੂੰ ਤਿਆਰ ਹਾਂ, ਅਗਰ ਲੋਕ ਮੈਨੂੰ ਮੌਕਾ ਦਿੰਦੇ ਹੈ, ਮੈਂ ਸਰਕਾਰ ਦੇ ਵਿੱਚ ਜਾਂਦਾ, ਮੈਂ ਜਾ ਕੇ ਸਭ ਤੋਂ ਪਹਿਲਾਂ ਮੰਗ ਹੀ ਭੱਠਲ ਕਾਲਜ ਦੀ ਰੱਖਣੀ ਹੈ, ਇਹਨੂੰ ਚਲਵਾਊਂਗਾ। ਜੇ ਸਰਕਾਰ ਨਹੀਂ ਚਲਾਊਗੀ ਤਾਂ ਆਪਦੀ ਸਰਕਾਰ ਦੇ ਖਿਲਾਫ ਬਾਹਰ ਬੈਠੂੰਗਾ, ਵਿਧਾਨ ਸਭਾ ਦੇ ਮੂਹਰੇ ਬੋਰਡ ਚੱਕ ਕੇ, ਧਰਨਾ ਚੱਕ ਕੇ ਵੀ ਕਿਉਂ ਨਹੀਂ ਚਲਾਉਂਦੇ। ਕਿਉਂਕਿ ਮੇਰੇ ਲਈ ਇਹ ਇੱਕ ਇਕੱਲਾ ਪੋਲੀਟੀਕਲ ਮੁੱਦਾ ਨਹੀਂ ਹੈ ਜੀ, ਮੇਰੇ ਲਈ ਇਕੱਲਾ ਇਹ ਵੀ ਮੁੱਦਾ ਨਹੀਂ ਵੀ ਮੇਰੇ ਨਾਨਾ ਜੀ ਦੇ ਨਾਮ 'ਤੇ ਜੁੜਿਆ ਹੋਇਆ ਇਮੋਸ਼ਨਲ ਮੁੱਦਾ। ਮੇਰੇ ਲਈ, ਮੇਰੇ ਇਲਾਕੇ ਲਈ ਇੱਕ ਬਹੁਤ ਵੱਡਾ ਵਰਦਾਨ ਸਾਬਤ ਹੋ ਸਕਦਾ ਹੈ ਕਾਲਜ। ਮੇਰੇ ਲਈ ਇਹ ਉਹ ਯਾਦ ਹੈ ਜਦੋਂ ਅਸੀਂ ਦੇਖਦੇ ਸੀ ਵੀ ਉਰੇ 5-4 ਹਜ਼ਾਰ ਬੱਚਾ ਪੜ੍ਹਦਾ ਸੀ ਤਾਂ ਉਹਦਾ ਜਿਹੜਾ ਇੰਪੈਕਟ ਬਾਕੀ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂਦਾ ਸੀ, ਸਾਡੀ ਲਾਈਫ ਲਾਈਨ ਬਣੀ ਹੋਈ ਸੀ। ਸੋ ਅੱਜ ਸਾਡੀ ਮੰਡੀ, ਸਾਡਾ ਸ਼ਹਿਰ, ਸਾਡਾ ਲਹਿਰਾ ਮਰ ਰਿਹਾ, ਲੋਕਾਂ ਕੋਲੇ ਧੂਫ ਬੱਤੀ ਕਰਨ ਦੇ ਪੈਸੇ ਨਹੀਂ ਕਈ ਵਾਰੀ ਇਕੱਠੇ ਹੁੰਦੇ, ਅਤੇ ਇਹ ਚੀਜ਼ ਉਹਨੂੰ ਬਚਾ ਸਕਦੀ ਹੈ। ਸੋ ਮੇਰੇ ਲਈ ਤਾਂ ਇਹ ਜ਼ਿੰਦਗੀ ਮੌਤ ਦੀ ਲੜਾਈ ਹੋਊਗੀ। ਜਿੱਦੇ ਸਰਕਾਰ ਦੇ ਵਿੱਚ ਹੋਇਆ, ਜਿੱਦੇ ਇਸ ਕਰਨ ਜੋਗਾ ਹੋਇਆ, ਉਸੇ ਦਿਨ ਇਹਦੀ ਲੜਾਈ ਸਭ ਤੋਂ ਪਹਿਲੇ ਦਿਨ ਤੋਂ ਵਿੱਢ ਕੇ ਇਹਨੂੰ ਸਿਰੇ ਚਾੜੂੰਗਾ। ਦੂਸਰੀ ਗੱਲ, ਮੈਨੂੰ ਲੱਗਦਾ ਵੀ ਲੜਾਈ ਇੰਨੀ ਵਿੱਢਣ ਦੀ ਲੋੜ ਨਹੀਂ ਪੈਣੀ, ਜੇ ਸਿਆਣੇ ਤਰੀਕੇ ਨਾਲ ਜ਼ੋਰ ਮਾਰਿਆ ਜਾਵੇ, ਸਾਰੇ ਜਿਹੜੇ ਸਟੇਕ ਹੋਲਡਰਸ ਨੇ ਉਹਨਾਂ ਨਾਲ ਗੱਲ ਕਰੀ ਜਾਵੇ ਤਾਂ ਉਰੇ ਬਹੁਤ ਸੋਹਣੀ ਚੀਜ਼ ਡਿਵੈਲਪ ਹੋ ਸਕਦੀ ਹੈ। ਇਹ ਸਿਰਫ ਤੇ ਸਿਰਫ ਸਰਕਾਰ ਦੀ ਚੋਇਸ ਹੈ ਵੀ ਉਰੇ ਪ੍ਰਾਈਵੇਟ ਪੂੰਜੀਪਤੀ ਲਿਆ ਕੇ ਫਿੱਟ ਕਰਨਾ, ਤਾਂ ਕਰਕੇ ਨਹੀਂ ਇਹਨੂੰ ਚਾਲੂ ਕਰਨਾ ਚਾਹੁੰਦੇ।
ਜੇ ਇਹ ਚਾਲੂ ਕਰਨਾ ਚਾਹੁੰਦੇ ਹੋਣ ਤਾਂ ਬਹੁਤ ਇਹੋ ਜਿਹੇ ਤਰੀਕੇ ਕੱਢੇ ਜਾ ਸਕਦੇ ਆ ਜਿਨ੍ਹਾਂ ਨੂੰ ਕੱਢ ਕੇ ਦਿਖਾਵਾਂਗੇ। ਤੇ ਜੇ ਪ੍ਰਾਈਵੇਟ ਕੋਈ ਪੂੰਜੀਪਤੀ ਲਿਆਉਣਾ, ਫਿਰ ਮੈਂ ਤਾਂ ਵੈਸੇ ਹੀ ਚੈਲੰਜ ਦਿੱਤਾ ਸੀਗਾ ਵੀ ਲਿਆਓ ਜੀ, ਕਹਿ ਦਿਓ ਵੀ ਉਰੇ ਤਾਂ ਵੀ ਪ੍ਰਾਈਵੇਟ ਆਉਣਾ, ਅਸੀਂ ਜਾ ਕੇ ਇਨਵਾਈਟ ਕਰਦੇ ਹਾਂ, ਉਰੇ ਬਿਡਿੰਗ ਕਰਾਓ, ਲੋਕ ਕਰੋੜਾਂ ਰੁਪਏ ਸਰਕਾਰ ਨੂੰ ਦੇਣ ਨੂੰ ਤਿਆਰ ਹੋਣਗੇ ਯਾਰ। ਐਡੀ ਵੱਡੀ ਪ੍ਰਾਪਰਟੀ, ਐਡੀ ਵੱਡੀ ਚੱਲਦੀ ਚੀਜ਼ ਕਿਹਨੂੰ ਮਿਲ ਜੂਗੀ? ਪਰ ਇਹ ਤੁਸੀਂ ਦੇਖੋ, ਚੋਰ ਮੋਰੀ ਰਾਹੀਂ ਕਿਸੇ ਨਾ ਕਿਸੇ ਨੂੰ ਫਿੱਟ ਕਰਨ ਦੀ ਕੋਸ਼ਿਸ਼ ਕਰਨਗੇ। ਆਮ ਵੈਰੀ ਸ਼ੋਰ ਸਰਕਾਰ ਦੀ ਇਹ ਨੀਤੀ ਹੈ।